ਸੋ saunkan saunkane two ਦਾ teaser ਹੋ ਚੁੱਕਿਆ ਰਿਲੀਜ਼। ਐਤਕੀ ਸੌਂਕਣਾ ਦੋ ਨਹੀਂ, ਸੌਂਕਣਾ ਤਿੰਨ ਹੋਣਗੀਆਂ। ਹੁਣ ਤੀਜੀ ਸੌਂਕਣ ਕੌਣ ਹੋਊਗੀ, ਇਹ ਸਾਨੂੰ ਮੂਵੀ ਦੇਖ ਕੇ ਪਤਾ ਚੱਲੂਗਾ, ਬਟ ਹਾਂ, ਇੰਨਾ ਜ਼ਰੂਰ ਹੈ, ਫੁੱਲ ਟੂ ਮੈਡਨੈਸ ਹੋਣ ਵਾਲੀ ਹੈ। ਟੀਜ਼ਰ ਬਹੁਤ ਹੀ ਘੈਂਟ ਹੈ। ਸਰਗੁਣ ਤੇ ਨਿਮਰਤ ਦੀ ਕੈਮਿਸਟਰੀ ਐਜ਼ ਯੂਜੂਅਲ, ਉਹਨਾਂ ਨੂੰ ਦੇਖ ਕੇ ਤਾਂ ਹਮੇਸ਼ਾ ਮਜ਼ਾ ਹੀ ਆਉਂਦਾ। ਉਹਨਾਂ ਦੋਨੋਂ ਜਦ ਵੀ ਸਕਰੀਨ ਤੇ ਇਕੱਠੇ ਹੁੰਦੀਆਂ, ਕੁਛ ਨਾ ਕੁਛ ਘੈਂਟ ਹੀ ਕਰਦੀਆਂ। ਸੋ saunkan saunkane two ਦਾ ਜੋ ਬੈਸਟ ਚੀਜ਼ ਟੀਜ਼ਰ ਦੀ ਮੈਨੂੰ ਲੱਗੀ, ਉਸ 'ਚ ਇਹ ਪਤਾ ਚੱਲਿਆ ਕਿ ਜਿਹੜੀ ਮੂਵੀ ਹੋਊਗੀ, ਉਹ ਜਿੱਥੇ saunkan saunkane ਇੱਕ ਖਤਮ ਹੋਈ ਸੀ, ਉੱਥੋਂ ਹੀ ਸ਼ੁਰੂ ਹੋਏਗੀ। ਮਤਲਬ ਇਹ ਨਹੀਂ ਕਿ ਟੋਟਲੀ ਸਟੋਰੀ ਨਹੀਂ ਚੇਂਜ ਕੀਤੀ ਗਈ, ਹੋਰ ਨਵਾਂ ਹੀ, ਮਤਲਬ ਜਿਵੇਂ ਹੁੰਦਾ ਕਿ ਪਿਛਲੀ ਵਾਲੀ ਦਾ ਕੋਈ ਲਿੰਕ ਹੀ ਨਹੀਂ ਹੁੰਦਾ। ਇਸ 'ਚ ਪੂਰਾ ਪੂਰਾ ਲਿੰਕ ਹੈ। ਜਿੱਥੋਂ ਮੈਨੂੰ ਲੱਗਦਾ ਆਪਣੀ saunkan saunkane ਇੱਕ ਖਤਮ ਹੋਈ ਸੀ, ਉੱਥੋਂ ਹੀ saunkan saunkane two ਸ਼ੁਰੂ ਹੋਊਗੀ। ਸੋ ਫੁੱਲ ਟੂ ਘੈਂਟ ਹੋਣ ਵਾਲਾ, ਫੁੱਲ ਮਜ਼ਾ ਆਉਣ ਵਾਲਾ। ਟੀਜ਼ਰ ਤੋਂ ਬਾਅਦ ਮੈਨੂੰ ਹੋਰ ਜ਼ਿਆਦਾ ਉਡੀਕ ਵੱਧ ਗਈ ਹੈ ਮੂਵੀ ਨੂੰ ਦੇਖਣ ਲਈ। ਮੂਵੀ ਹੋਣ ਵਾਲੀ ਹੈ ਜੀ ਤੀਹ ਮਈ ਨੂੰ ਰਿਲੀਜ਼, ਤੇ ਉਦਣ ਹੀ ਪਤਾ ਚੱਲੂਗਾ ਕਿ ਤੀਜੀ ਸੌਂਕਣ ਕੌਣ ਹੈ। ਸੋ saunkan saunkane two ਦਾ teaser ਹੋ ਚੁੱਕਿਆ ਰਿਲੀਜ਼। ਐਤਕੀ ਸੌਂਕਣਾ ਦੋ ਨਹੀਂ, ਸੌਂਕਣਾ ਤਿੰਨ ਹੋਣਗੀਆਂ। ਹੁਣ ਤੀਜੀ ਸੌਂਕਣ ਕੌਣ ਹੋਊਗੀ, ਇਹ ਸਾਨੂੰ ਮੂਵੀ ਦੇਖ ਕੇ ਪਤਾ ਚੱਲੂਗਾ, ਬਟ ਹਾਂ, ਇੰਨਾ ਜ਼ਰੂਰ ਹੈ, ਫੁੱਲ ਟੂ ਮੈਡਨੈਸ ਹੋਣ ਵਾਲੀ ਹੈ। ਟੀਜ਼ਰ ਬਹੁਤ ਹੀ ਘੈਂਟ ਹੈ। ਸਰਗੁਣ ਤੇ ਨਿਮਰਤ ਦੀ ਕੈਮਿਸਟਰੀ ਐਜ਼ ਯੂਜੂਅਲ, ਉਹਨਾਂ ਨੂੰ ਦੇਖ ਕੇ ਤਾਂ ਹਮੇਸ਼ਾ ਮਜ਼ਾ ਹੀ ਆਉਂਦਾ। ਉਹਨਾਂ ਦੋਨੋਂ ਜਦ ਵੀ ਸਕਰੀਨ ਤੇ ਇਕੱਠੇ ਹੁੰਦੀਆਂ, ਕੁਛ ਨਾ ਕੁਛ ਘੈਂਟ ਹੀ ਕਰਦੀਆਂ। ਸੋ saunkan saunkane two ਦਾ ਜੋ ਬੈਸਟ ਚੀਜ਼ ਟੀਜ਼ਰ ਦੀ ਮੈਨੂੰ ਲੱਗੀ, ਉਸ 'ਚ ਇਹ ਪਤਾ ਚੱਲਿਆ ਕਿ ਜਿਹੜੀ ਮੂਵੀ ਹੋਊਗੀ, ਉਹ ਜਿੱਥੇ saunkan saunkane ਇੱਕ ਖਤਮ ਹੋਈ ਸੀ, ਉੱਥੋਂ ਹੀ ਸ਼ੁਰੂ ਹੋਏਗੀ। ਮਤਲਬ ਇਹ ਨਹੀਂ ਕਿ ਟੋਟਲੀ ਸਟੋਰੀ ਨਹੀਂ ਚੇਂਜ ਕੀਤੀ ਗਈ, ਹੋਰ ਨਵਾਂ ਹੀ, ਮਤਲਬ ਜਿਵੇਂ ਹੁੰਦਾ ਕਿ ਪਿਛਲੀ ਵਾਲੀ ਦਾ ਕੋਈ ਲਿੰਕ ਹੀ ਨਹੀਂ ਹੁੰਦਾ। ਇਸ 'ਚ ਪੂਰਾ ਪੂਰਾ ਲਿੰਕ ਹੈ। ਜਿੱਥੋਂ ਮੈਨੂੰ ਲੱਗਦਾ ਆਪਣੀ saunkan saunkane ਇੱਕ ਖਤਮ ਹੋਈ ਸੀ, ਉੱਥੋਂ ਹੀ saunkan saunkane two ਸ਼ੁਰੂ ਹੋਊਗੀ। ਸੋ ਫੁੱਲ ਟੂ ਘੈਂਟ ਹੋਣ ਵਾਲਾ, ਫੁੱਲ ਮਜ਼ਾ ਆਉਣ ਵਾਲਾ। ਟੀਜ਼ਰ ਤੋਂ ਬਾਅਦ ਮੈਨੂੰ ਹੋਰ ਜ਼ਿਆਦਾ ਉਡੀਕ ਵੱਧ ਗਈ ਹੈ ਮੂਵੀ ਨੂੰ ਦੇਖਣ ਲਈ। ਮੂਵੀ ਹੋਣ ਵਾਲੀ ਹੈ ਜੀ ਤੀਹ ਮਈ ਨੂੰ ਰਿਲੀਜ਼, ਤੇ ਉਦਣ ਹੀ ਪਤਾ ਚੱਲੂਗਾ ਕਿ ਤੀਜੀ ਸੌਂਕਣ ਕੌਣ ਹੈ। ਸੋ saunkan saunkane two ਦਾ teaser ਹੋ ਚੁੱਕਿਆ ਰਿਲੀਜ਼। ਐਤਕੀ ਸੌਂਕਣਾ ਦੋ ਨਹੀਂ, ਸੌਂਕਣਾ ਤਿੰਨ ਹੋਣਗੀਆਂ। ਹੁਣ ਤੀਜੀ ਸੌਂਕਣ ਕੌਣ ਹੋਊਗੀ, ਇਹ ਸਾਨੂੰ ਮੂਵੀ ਦੇਖ ਕੇ ਪਤਾ ਚੱਲੂਗਾ, ਬਟ ਹਾਂ, ਇੰਨਾ ਜ਼ਰੂਰ ਹੈ, ਫੁੱਲ ਟੂ ਮੈਡਨੈਸ ਹੋਣ ਵਾਲੀ ਹੈ। ਟੀਜ਼ਰ ਬਹੁਤ ਹੀ ਘੈਂਟ ਹੈ। ਸਰਗੁਣ ਤੇ ਨਿਮਰਤ ਦੀ ਕੈਮਿਸਟਰੀ ਐਜ਼ ਯੂਜੂਅਲ, ਉਹਨਾਂ ਨੂੰ ਦੇਖ ਕੇ ਤਾਂ ਹਮੇਸ਼ਾ ਮਜ਼ਾ ਹੀ ਆਉਂਦਾ। ਉਹਨਾਂ ਦੋਨੋਂ ਜਦ ਵੀ ਸਕਰੀਨ ਤੇ ਇਕੱਠੇ ਹੁੰਦੀਆਂ, ਕੁਛ ਨਾ ਕੁਛ ਘੈਂਟ ਹੀ ਕਰਦੀਆਂ। ਸੋ saunkan saunkane two ਦਾ ਜੋ ਬੈਸਟ ਚੀਜ਼ ਟੀਜ਼ਰ ਦੀ ਮੈਨੂੰ ਲੱਗੀ, ਉਸ 'ਚ ਇਹ ਪਤਾ ਚੱਲਿਆ ਕਿ ਜਿਹੜੀ ਮੂਵੀ ਹੋਊਗੀ, ਉਹ ਜਿੱਥੇ saunkan saunkane ਇੱਕ ਖਤਮ ਹੋਈ ਸੀ, ਉੱਥੋਂ ਹੀ ਸ਼ੁਰੂ ਹੋਏਗੀ। ਮਤਲਬ ਇਹ ਨਹੀਂ ਕਿ ਟੋਟਲੀ ਸਟੋਰੀ ਨਹੀਂ ਚੇਂਜ ਕੀਤੀ ਗਈ, ਹੋਰ ਨਵਾਂ ਹੀ, ਮਤਲਬ ਜਿਵੇਂ ਹੁੰਦਾ ਕਿ ਪਿਛਲੀ ਵਾਲੀ ਦਾ ਕੋਈ ਲਿੰਕ ਹੀ ਨਹੀਂ ਹੁੰਦਾ। ਇਸ 'ਚ ਪੂਰਾ ਪੂਰਾ ਲਿੰਕ ਹੈ। ਜਿੱਥੋਂ ਮੈਨੂੰ ਲੱਗਦਾ ਆਪਣੀ saunkan saunkane ਇੱਕ ਖਤਮ ਹੋਈ ਸੀ, ਉੱਥੋਂ ਹੀ saunkan saunkane two ਸ਼ੁਰੂ ਹੋਊਗੀ। ਸੋ ਫੁੱਲ ਟੂ ਘੈਂਟ ਹੋਣ ਵਾਲਾ, ਫੁੱਲ ਮਜ਼ਾ ਆਉਣ ਵਾਲਾ। ਟੀਜ਼ਰ ਤੋਂ ਬਾਅਦ ਮੈਨੂੰ ਹੋਰ ਜ਼ਿਆਦਾ ਉਡੀਕ ਵੱਧ ਗਈ ਹੈ ਮੂਵੀ ਨੂੰ ਦੇਖਣ ਲਈ। ਮੂਵੀ ਹੋਣ ਵਾਲੀ ਹੈ ਜੀ ਤੀਹ ਮਈ ਨੂੰ ਰਿਲੀਜ਼, ਤੇ ਉਦਣ ਹੀ ਪਤਾ ਚੱਲੂਗਾ ਕਿ ਤੀਜੀ ਸੌਂਕਣ ਕੌਣ ਹੈ।